ਮੀਡੀਆ ਦੱਸਦੀ ਕਿ ਪੰਜਾਬ ਦੇ ਰੋਪੜ ਦੇ ਸ਼ਹਿਰ ਨੰਗਲ ਵਿੱਚ ਹੋਏ ਵਿਕਾਸ ਬੱਗਾ ਦੇ ਕਤਲ ਤੋਂ ਬਾਅਦ ਹਿੰਦੂ ਜਥੇਬੰਦੀਆਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ ਅਤੇ ਪੂਰੇ ਦੇਸ਼ ਭਰ ਵਿੱਚ ਉਸ ਦੇ ਕਾਤਲਾਂ ਨੂੰ ਫੜਨ ਦੀ ਮੰਗ ਕੀਤੀ ਗਈ। ਦੱਸ ਦਈਏ ਕਿ ਅੱਜ ਜ਼ਿਲ੍ਹਾ ਪਠਾਨਕੋਟ ਵਿੱਚ ਵੀ ਬਾਲਮੀਕੀ ਚੌਂਕ ਕੋਲ ਸ਼ਹਿਰ ਦੇ ਹਿੰਦੂ ਭਾਈਚਾਰੇ ਵੱਲੋਂ ਭਾਰੀ ਰੋਸ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮਕਰ ਰੋਸ ਕੀਤਾ। ਹਿੰਦੂ ਭਾਈਚਾਰੇ ਦੇ ਨੇਤਾਵਾਂ ਨੇ ਪੰਜਾਬ ਸਰਕਾਰ ਨੂੰ ਕੋਸਦੇ ਹੋਏ ਕਿਹਾ ਕਿ ਪੰਜਾਬ ਵਿੱਚ ਆਏ ਦਿਨ ਸ਼ਰੇਆਮ ਲੋਕਾਂ ਦੇ ਕਤਲ ਹੋ ਰਹੇ ਹਨ, ਪਰ ਸਰਕਾਰ ਹੈ ਤੇ ਕੁਝ ਵੀ ਨਹੀਂ ਕਰ ਪਾ ਰਹੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਕਾਨੂੰਨ ਵਿਵਸਥਾ ਅਤੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਫੇਲੀਅਰ ਸਾਬਿਤ ਹੋ ਰਹੀ ਹੈ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਲਦ ਪ੍ਰਸ਼ਾਸਨ ਵਿਕਾਸ ਬੱਗਾ ਦੇ ਕਾਤਲਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜੇ, ਤਾਂ ਜੋ ਵਿਕਾਸ ਬੱਗਾ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਨਾਲ ਹੀ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਵਿਕਾਸ ਬੱਗਾ ਦੇ ਪਰਿਵਾਰ ਨੂੰ ਨੌਕਰੀ ਅਤੇ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ।
ਵਿਕਾਸ ਬੱਗਾ ਅਮਰ ਰਹੇ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਤੇਰਾਂ ਅਪ੍ਰੈਲ ਨੂੰ ਪੰਜਾਬ ਦੇ ਵਿੱਚ ਰੋਪੜ ਨੰਗਲ ਸ਼ਹਿਰ ਦੇ ਵਿੱਚ ਦਿਨ ਦਹਾੜੇ ਸਾਡੇ ਭਰਾ ਵਿਕਾਸ ਜੀ ਦਾ ਕਤਲ ਕਰਕੇ ਕੁਝ ਵਿਅਕਤੀਆਂ ਨੇ ਕਤਲ ਕਰ ਦਿੱਤਾ, ਤੇ ਅਸੀਂ ਉਹਨਾਂ ਦਾ ਬਹੁਤ ਹੀ ਰੋਸ ਪ੍ਰਦਰਸ਼ਨ ਇਸ ਲਈ ਕਰ ਰਹੇ ਹਾਂ। ਇੱਥੇ ਅੱਜ ਬਾਲਮੀਕੀ ਚੌਂਕ ਇਕੱਠੇ ਹੋਏ ਹਾਂ ਪਠਾਨਕੋਟ ਦੇ ਵਿੱਚ, ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਪੰਜਾਬ ਦੇ ਵਿੱਚ ਲਗਾਤਾਰ ਹੀ ਕਤਲੇਆਮ ਹੋ ਰਿਹਾ, ਸ਼ਰੇਆਮ ਕੋਈ ਨਾ ਕੋਈ ਮਾਰਿਆ ਜਾ ਰਿਹਾ ਤੇ ਪ੍ਰਸ਼ਾਸਨ ਸੁੱਤਾ ਪਿਆ। ਅਸੀਂ ਪ੍ਰਸ਼ਾਸਨ ਅੱਗੇ ਮੰਗ ਮੰਗ ਕਰਨੇ ਆ, ਸਾਡੇ ਵਿਕਾਸ ਨੂੰ, ਸਾਡੇ ਭਰਾ ਵਿਕਾਸ ਨੂੰ ਜਲਦ ਤੋਂ ਜਲਦ ਉਹਦੇ ਕਾਤਲਾਂ ਨੂੰ ਪਕੜਿਆ ਜਾਵੇ ਔਰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਔਰ ਅਸੀਂ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਉਹ ਆਪਣਾ ਘਰ ਪਰਿਵਾਰ ਅੱਗੇ ਚਲਾ ਸਕਣ, ਔਰ ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਅਸੀਂ ਇਸ ਘਟਨਾ ਦੀ ਕੜੀ ਨਿੰਦਾ ਕਰਦੇ ਹਾਂ। ਸਾਡਾ ਵਿਸ਼ਵ ਹਿੰਦੂ ਦਾ ਭਰਾ ਅਧਿਅਕਸ਼ ਸੀਗਾ ਨੰਗਲ ਦਾ, ਉਹ ਬੇਰਹਿਮੀ ਨਾਲ ਇਹਨਾਂ ਨੇ ਲੋਕਾਂ ਨੇ ਕਤਲ ਕਰਤਾ, ਔਰ ਅਸੀਂ ਇਹਦਾ ਕੜੀ ਕੜੇ ਉਹਦੇ ਨਾਲ ਵਿਰੋਧ ਕਰਦੇ ਹਾਂ। ਜੈ ਸ਼੍ਰੀ ਰਾਮ।
ਪੰਜਾਬੀ ਹਿੰਦੂ ਮਰ ਰਿਹਾ ਹੈ। ਕੀ ਪ੍ਰਸ਼ਾਸਨ ਕਰ ਰਿਹਾ? ਪੰਜਾਬੀ ਹਿੰਦੂ ਮਰ ਰਿਹਾ ਹੈ।
ਇੱਕ ਸੱਤਾ ਦਾ ਛੋਟਾ ਜਿਹਾ ਮੋਹ ਤੇ ਉਸ ਦੇ ਵਾਸਤੇ ਪੰਜਾਬ ਜਿਹੜਾ ਇਸ ਦੇਸ਼ ਦੀ ਟਾਰ ਹੈ, ਜਿਹੜਾ ਇਸ ਦੇਸ਼ ਦੀ ਸੁਰੱਖਿਆ ਹੈ, ਉਸ ਦੇ ਖਿਲਾਫ ਖਿਲਵਾੜ ਨਹੀਂ ਕਰਨ ਦਿਆਂਗੇ। ਇਹ ਮਹੀਨਾ ਹੀ ਪਹਿਲਾਂ ਲੀਕ ਤੇ ਇਹਨਾਂ ਨੇ ਵਪਾਰੀ ਮਿਲਣੀ ਕੀਤੀ ਹੈ ਨਾ, ਵ- ਵਪਾਰੀਆਂ ਨਾਲ ਮਿਲਣੀ ਹੈ, ਵਪਾਰੀਆਂ ਨੂੰ ਸੁਰੱਖਿਆ ਦੇਵਾਂਗੇ, ਵਪਾਰੀਆਂ ਦੇ ਜਾਨ ਮਾਲ ਦੀ।